ਬਹੁਤ ਤੇਜ਼ਧਾਰ ਹਥਿਆਰ ਸੀ ਉਹਨਾਂ ਦੇ ਕੋਲ। ਨਹੀਂ ਜੀ, ਉਹ ਬਹੁਤ ਬੁਰੀ ਤਰ੍ਹਾਂ ਨਾਲ ਜ਼ਖਮੀ ਹੋਇਆ ਪਿਆ ਸੀ ਜੀ। ਉਸ ਨੂੰ ਉਹਨਾਂ ਦੇ ਜਿਹੜੇ ਕਾਤਲ ਨੇ, ਮੈਂ ਉਹਨਾਂ ਨੂੰ ਵੀ ਉਸ ਤੇ ਜਾਂਦੇ ਭੱਜਦਿਆਂ ਦੇਖਿਆ।
ਇੰਨੀ ਕਿਸੇ ਦੀ ਥੋੜ੍ਹੀ ਨਾ ਹਿੰਮਤ ਹੈ ਵੀ ਕੋਈ ਘਰੇ ਆ ਕੇ ਮੇਰੇ ਨਾਲ ਇਹੋ ਜਿਹਾ ਕੁਛ ਕਰ ਜੂਗਾ। ਘਰੇ ਆ ਕੇ ਮੇਰੇ ਭਰਾ ਨੂੰ ਇੰਨੀ ਬੇਰਹਿਮੀ ਦੇ ਨਾਲ ਮਾਰਿਆ।
ਉਹਨੂੰ VIP treatment ਦਿੱਤਾ ਜਾ ਰਿਹਾ, ਉਹਦੇ ਨਾਲ ਉਹ ਸਲੂਕ ਕਿਉਂ ਨਹੀਂ ਹੋ ਰਿਹਾ ਜੋ ਆਮ ਅਪਰਾਧੀ ਦੇ ਆਮ ਗੈਂਗਸਟਰਾਂ ਨਾਲ ਹੋ ਰਿਹਾ ਹੈ? ਗੈਂਗਸਟਰ ਨਾਲ ਕੀਤਾ ਜਾ ਰਿਹਾ, ਜਦ ਕਿ ਇਹਦੇ ਹਰ ਗੈਂਗਸਟਰ ਨਾਲ ਇਸ ਦੇ ਬੇਟੇ ਦੇ ਸਬੰਧ ਨੇ।
ਲੇਕਿਨ ਕੋਈ ਵੀ ਪੁਲਿਸ ਵਾਲਿਆਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ।
ਉਲਟਾ 7-8 ਪਰਚੇ ਗੁਰਦੀਪ ਸਿੰਘ ਨੀਟੂ ਤੇ ਚੱਲਦੇ ਆ, ਜਿਹਦੇ ਕਿ 307 ਦੇ ਵੀ ਹੈ, ਕੋਈ ਰੇਪ ਦੇ ਵੀ ਪਰਚੇ ਇਹਦਾ।
19 ਤਰੀਕ ਨੂੰ ludhiana ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਗਿਆ। ਨੌਜਵਾਨ ਰਿੰਕਲ ਨੂੰ ludhiana ਦੇ ਕਾਉਂਸਲਰ ਦੇ ਸੁਪੁੱਤਰ ਵੱਲੋਂ ਘਰ ਦੇ ਵਿੱਚ ਵੜ ਕੇ ਆਪਣੇ ਸਾਥੀਆਂ ਦੇ ਨਾਲ ਸ਼ਰੇਆਮ ਮਾਰਿਆ ਕੁੱਟਿਆ ਗਿਆ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਪਰਿਵਾਰ ਸਦਮੇ ਦੇ ਵਿੱਚ ਹੈ, ਪਰ ਹਾਲੇ ਤੱਕ ਪਰਿਵਾਰ ਦਾ ਦੋਸ਼ ਹੈ ਕਿ ਨਾ ਕਾਉਂਸਲਰ ਨੀਟੂ ਦੇ ਉੱਤੇ ਨਾ ਉਸ ਦੇ ਸੁਪੁੱਤਰ ਦੇ ਉੱਤੇ ਕਿਸੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਦਰਦ ਬਹੁਤ ਹੁੰਦਾ ਹੈ, ਦੁੱਖ ਬਹੁਤ ਹੁੰਦਾ ਹੈ। ਵੱਡੀ ਗੱਲ ਹੈ ਕਿ ਪਰਿਵਾਰ ਨੇ ਹਾਲੇ ਤੱਕ ਅੰਤਿਮ ਸੰਸਕਾਰ ਵੀ ਜਿਹੜਾ ਨਹੀਂ ਕੀਤਾ। ਉਹਨਾਂ ਦੀ ਮੰਗ ਹੈ ਕਿ ਜਦੋਂ ਤੱਕ ਕੋਈ ਪੈਰਵਾਈ ਨਹੀਂ ਹੁੰਦੀ, ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਹ ਆਪਣੇ ਪੁੱਤਰ ਦਾ ਅੰਤਿਮ ਸੰਸਕਾਰ ਨਹੀਂ ਕਰਨਗੇ। ਮਾਤਾ ਔਰ ਉਹਨਾਂ ਦੇ ਭਰਾ ਭੈਣ ਸਾਡੇ ਨਾਲ ਨੇ, ਪਰਿਵਾਰ ਨਾਲ ਹੈ। ਮਾਤਾ ਜੀ, ਕੀ ਹੋਇਆ ਦਰਅਸਲ? ਤੁਸੀਂ ਕਿੱਥੇ ਸੀਗੇ ਉਸ ਦਿਨ ਤੇ ਘਟਨਾ ਕਿਵੇਂ ਵਾਪਰੀ ਹੈ?
ਇਸ ਤਰ੍ਹਾਂ ਜੀ, ਬਿਲਕੁਲ ਸਵੇਰੇ ਕੋਈ ਵੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਸੀ। ਨਾਸ਼ਤਾ ਉਹਨੂੰ ਮੈਂ ਦਿੱਤਾ, ਆਲੂ ਵਾਲੇ ਪਰੌਂਠੇ ਉਹਨੇ ਖਾਧੇ ਹੈ। ਮੈਂ 10 ਮਿੰਟ ਵਾਸਤੇ ਸਿਰਫ ਗਲੀ ਦੇ ਬਾਹਰ ਗਈ ਹਾਂ। ਪੂਰੀ ਪਲੈਨਿੰਗ ਹੋਈ ਹੋਈ ਸੀ। ਜਿਸ ਤਰ੍ਹਾਂ ਕਿ ਉਹਨਾਂ ਨੂੰ ਪਤਾ ਲੱਗਿਆ ਕਿ ਹੁਣੇ ਕੋਈ ਨਿਕਲਿਆ, ਉਹਨਾਂ ਨੂੰ ਕਿਸੇ ਨੇ ਦੱਸਿਆ ਵੀ ਉਹ ਬਿਲਕੁਲ ਇਕੱਲਾ ਹੈਗਾ। ਸਿਰਫ 10 ਮਿੰਟ ਦੇ ਵਿੱਚ ਵਿੱਚ ਮੈਂ ਵਾਪਸ ਵੀ ਆ ਗਈ ਹਾਂ, ਇੰਨੇ ਨੂੰ ਸਾਰਾ ਕੰਮ ਹੋ ਗਿਆ। ਬਹੁਤ ਤੇਜ਼ਧਾਰ ਹਥਿਆਰ ਸੀ ਉਹਨਾਂ ਦੇ ਕੋਲ, ਬਹੁਤ ਜ਼ਬਰਦਸਤ ਉਹਨਾਂ ਨੇ ਉਹਨੂੰ ਮਾਰ ਕੁੱਟ ਕੀਤੀ ਹੈ। ਉਸ ਤੋਂ ਬਾਅਦ ਉਹਨੂੰ ਅਸੀਂ CMC hospital ਜਦ ਲੈ ਕੇ ਗਏ ਹਾਂ, ਉੱਥੇ ਉਸ ਦੀ ਮੌਤ ਹੋ ਗਈ ਹੈ।
ਜਦੋਂ ਤੁਸੀਂ ਘਰ ਵਾਪਸ ਪਰਤੇ ਹੋ, ਬਾਹਰ ਗਏ ਹੋਏ ਸੀ, ਤਾਂ ਘਰ ਆ ਕੇ ਤੁਸੀਂ ਕੀ ਦੇਖਿਆ?
ਹਾਂਜੀ।
ਉਹ ਸੱਟਾਂ ਲੱਗੀਆਂ ਹੋਈਆਂ ਸੀਗੀਆਂ?
ਨਹੀਂ ਜੀ, ਉਹ ਬਹੁਤ ਬੁਰੀ ਤਰ੍ਹਾਂ ਨਾਲ ਜ਼ਖਮੀ ਹੋਇਆ ਪਿਆ ਸੀ ਜੀ। ਉਸ ਨੂੰ ਉਹਨਾਂ ਦੇ ਜਿਹੜੇ ਕਾਤਲ ਨੇ, ਮੈਂ ਉਹਨਾਂ ਨੂੰ ਵੀ ਉਸ ਤੇ ਜਾਂਦੇ ਭੱਜਦਿਆਂ ਦੇਖਿਆ। ਮੈਂ ਬਿਲਕੁਲ ਗਲੀ ਦੇ ਨੁੱਕਰ 'ਤੇ ਜਦੋਂ ਐਂਟਰੀ ਕਰ ਰਹੀ ਸੀ, ਉਹ ਨਿਕਲ ਰਹੇ ਸੀ ਬਾਹਰ।
ਬੋਲਦਾ ਸੀਗਾ ਕੋਈ, ਗੱਲਬਾਤ ਕਰ ਰਿਹਾ ਸੀ ਜਦੋਂ ਤੁਸੀਂ ਆਏ ਹੋ?
ਹਾਂਜੀ ਹਾਂਜੀ ਜੀ, ਦੱਸ ਰਿਹਾ ਸੀ। ਉਹ ਨੀਟੂ ਦੇ ਬੇਟੇ ਦਾ ਨਾਮ ਲੈ ਰਿਹਾ ਸੀ। ਜਦ ਅਸੀਂ ਉਹਨੂੰ ਪੁੱਛਿਆ ਕਿ ਕੌਣ ਸੀ ਬੰਦੇ, ਤਾਂ ਉਸਨੇ ਉਹਨਾਂ ਦਾ ਕਲੀਅਰ ਨਾਮ ਲਿੱਤਾ ਹੈ ਕਿ ਉਹ ਜਤਿੰਦਰਪਾਲ ਸਿੰਘ ਸੰਨੀ ਸੀਗਾ, ਜੋ ਮੈਨੂੰ ਮਾਰ ਕੁੱਟ ਕੇ ਗਿਆ, ਨਾਲ ਉਸਦੇ 8 ਸਾਥੀ ਸੀਗੇ।
ਮਾਤਾ ਜੀ, ਹੁਣ ਅੰਤਿਮ ਸੰਸਕਾਰ ਤੁਸੀਂ ਨਹੀਂ ਕਰ ਰਹੇ, ਜਿਹੜਾ ਸਰੀਰ ਹੈ, ਮ੍ਰਿਤਕ ਦੇਹ ਹੈ, ਉਹ ਹਸਪਤਾਲ 'ਚ ਰੱਖੀ ਹੋਈ ਹੈ, ਕੀ ਮੰਗ ਹੈ ਤੁਹਾਡੀ?
ਮੰਗ ਇਹੀ ਹੈ ਵੀ ਜਿਨ੍ਹਾਂ ਨੇ ਇੰਨਾ ਘਿਨਾਉਣਾ ਜ਼ੁਲਮ ਕੀਤਾ, ਇੰਨੀ ਬੇਰਹਿਮੀ ਦੇ ਨਾਲ ਉਹਨੂੰ ਮਾਰਿਆ ਹੈ ਦਿਨ ਦਿਹਾੜੇ 12:30 ਵਜੇ, ਤੇ ਉਹਨਾਂ ਨੂੰ ਉਹਨਾਂ ਦੀ ਗ੍ਰਿਫਤਾਰੀਆਂ ਹੋਣੀਆਂ ਚਾਹੀਦੀਆਂ ਹਨ। ਜਿਸ ਤਰ੍ਹਾਂ ਸਾਡੇ ਬੇਟੇ ਨਾਲ ਬੇਦਰਦੀ ਨਾਲ ਕੀਤਾ, ਉਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਸਾਡੀ ਮੰਗ ਇਹੀ ਹੈ ਕਿ ਜਦ ਤੱਕ ਉਹ ਗ੍ਰਿਫਤਾਰ ਨਹੀਂ ਹੁੰਦੇ, ਅਸੀਂ ਉਨੀ ਦੇਰ ਅੰਤਿਮ ਸੰਸਕਾਰ ਨਹੀਂ ਕਰਾਂਗੇ।
ਪਹਿਲਾਂ ਵੀ ਕੋਈ ਲੜਾਈ ਝਗੜਾ ਇਹਨਾਂ ਦਾ ਆਪਸ 'ਚ ਹੁੰਦਾ ਰਿਹਾ?
ਹਾਂਜੀ, 24 ਤਰੀਕ ਇਲੈਕਸ਼ਨ ਵਾਲੇ ਦਿਨ ਇਹਨਾਂ ਦੀ ਲੜਾਈ ਹੋਈ ਸੀ। ਉਸ ਟਾਈਮ ਵੀ ਇਹਨਾਂ ਨੇ ਹੀ 100 ਬੰਦੇ ਨੇ ਮੇਰੇ ਬੇਟੇ ਤੇ ਹਮਲਾ ਕੀਤਾ ਸੀ। ਤਦ ਵੀ ਅਸੀਂ ਇਹਨਾਂ ਦੇ ਖਿਲਾਫ ਅਗੇਂਸਟ ਗਏ ਹਾਂ 2 ਨੰਬਰ ਥਾਣਾ 'ਚ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ, ਇਹਨਾਂ 'ਤੇ ਕੋਈ ਪਰਚਾ ਦਰਜ ਨਹੀਂ ਹੋਇਆ। ਤਦ ਵੀ ਉਸਦਾ ਸ਼ਾਰਪ ਦਾ ਮੈਡੀਕਲ ਅੱਜ ਵੀ ਸਾਡੇ ਕੋਲ ਹੈ। ਅਸੀਂ ਹਾਈ ਕੋਰਟ ਇਸ ਦੇ ਪ੍ਰਤੀ ਰਿਟ ਵੀ ਲਗਾਈ ਹੋਈ ਸੀ ਕਿ ਸਾਡੇ ਨਾਲ ਇਸ ਤਰ੍ਹਾਂ ਹੋਇਆ ਤੇ ਇਹਨਾਂ ਨੇ ਕੋਈ ਵੀ ਸੁਣਵਾਈ ਨਹੀਂ ਕੀਤੀ। ਉਸ ਦੇ ਦੌਰਾਨ ਹੀ ਉਸੇ ਚੀਜ਼ ਨੂੰ, ਰੰਜਿਸ਼ ਨੂੰ ਲੈਂਦਿਆਂ ਉਹਨਾਂ ਨੇ ਇਹ ਕੰਮ ਕੀਤਾ।
ਕੋਰਟ 'ਚ ਕੀ ਰਿਟ ਲਾਈ ਸੀ ਤੁਸੀਂ?
ਕੋਰਟ 'ਚ ਇਹੀ ਰਿਟ ਲਾਈ ਸੀ ਕਿ ਸਾਡਾ ਇਹ 7 ਮਾਰਚ ਨੂੰ ਫਿਰ ਦੁਬਾਰਾ ਇਹਨਾਂ ਦਾ ਕੋਈ ਝਗੜਾ ਹੋਇਆ ਸੀ। ਉਸ ਤੋਂ ਬਾਅਦ ਇਹ ਸਾਡੇ ਘਰ ਜਾ ਕੇ ਸਾਰਾ ਸਮਾਨ ਤੋੜ ਭੰਨ ਗਏ ਸੀ ਔਰ 307 ਲਗਾਤੀ ਸੀ ਮੇਰੇ ਬੇਟੇ ਦੇ, ਜਦ ਕਿ 307 ਵਾਲੀ ਕੋਈ ਗੱਲ ਨਹੀਂ ਸੀ। ਔਰ ਬਾਅਦ ਵਿੱਚ ਇਹਨਾਂ ਨੇ ਤੋੜੀ ਵੀ ਹੈ, ਝੂਠੀ 307 ਲਗਾਤੀ ਸੀ। ਤੇ ਇਹ ਰਿਟ ਲਗਾਈ ਸੀ ਕਿ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਪਹਿਲੇ ਵੀ ਸਾਡੇ ਨਾਲ ਇਸ ਤਰ੍ਹਾਂ ਹੀ ਹੋਇਆ ਔਰ ਹੁਣ ਵੀ ਸਾਡੇ ਨਾਲ ਇਸ ਤਰ੍ਹਾਂ ਹੀ ਹੋਇਆ।
ਪਰ ਇਹ ਰੰਜਿਸ਼ ਕਿਉਂ ਰਹਿੰਦੀ ਸੀ ਆਪਸ 'ਚ, ਰਿੰਕਲ ਦੀ ਔਰ ਨੀਟੂ ਦੇ ਪੁੱਤਰ ਦੀ ਆਪਸ 'ਚ ਰੰਜਿਸ਼ ਕਿਉਂ ਸੀਗੀ?
ਕੋਈ ਰੰਜਿਸ਼ ਨਹੀਂ ਸੀ ਜੀ। ਇਲੈਕਸ਼ਨ ਵਾਲੇ ਦਿਨ ਬਿਲਕੁਲ ਇਹ ਆਪਣੇ ਬੂਥ ਤੇ ਚੁੱਪਚਾਪ ਖੜੇ ਸੀਗੇ, ਇਹਨਾਂ ਨੂੰ ਆ ਕੇ ਉਹਨਾਂ ਦਾ 100 ਬੰਦਾ ਪੈ ਗਿਆ। ਪੂਰੇ ਪ੍ਰੂਫ ਸਾਡੇ ਕੋਲ ਨੇ, ਪੂਰੀ ਮੂਵੀਜ਼ ਵਗੈਰਾ ਸਭ ਕੁਝ ਅਸੀਂ ਦਿਖਾਇਆ ਉੱਥੇ ਜਾ ਕੇ ਕਿ ਇਹਨਾਂ ਦੀ ਕੋਈ ਗਲਤੀ ਨਹੀਂ ਸੀਗੀ, ਇਹ ਆਪਣੇ ਖੜੇ ਸੀ ਚੁੱਪਚਾਪ। ਉਹ 100 ਬੰਦੇ ਆਏ ਨਾਅਰੇ ਲਾਉਂਦੇ ਹੋਏ, ਉਹਨਾਂ ਨੇ ਇਹਨਾਂ ਤੇ ਹਮਲਾ ਕਰਤਾ। ਇਹਨੂੰ ਥੋੜ੍ਹਾ ਉਲਟਾ ਸਿੱਧਾ ਬੋਲਣਾ ਸ਼ੁਰੂ ਕਰਤਾ ਕਿ ਕੀ ਕਹਿੰਦੇ, ਦੇਖ ਤੇ ਮੁੱਛਾਂ ਨੂੰ ਵੱਟ ਤੇਰੇ ਹੁਣ ਨਿਕਾਲਦੇ ਆ, ਇਸ ਤਰ੍ਹਾਂ ਉਸ ਤਰ੍ਹਾਂ ਕਰ, ਇਸ ਤਰ੍ਹਾਂ ਧਮਕਾਉਣਾ ਸ਼ੁਰੂ ਕਰਤਾ। ਉਸ ਤੋਂ ਬਾਅਦ 27 ਤਰੀਕ ਨੂੰ ਇੱਕ ਹੋਰ ਉਹਨਾਂ ਨੇ ਵੀਡੀਓ ਪਾਈ, ਜਿਹਦੇ ਵਿੱਚ ਇਸ ਨੂੰ ਕੁੱਟਣ ਤੋਂ ਬਾਅਦ, ਤੇ ਉਹਦੇ ਵਿੱਚ ਉਹਨਾਂ ਨੇ ਬਹੁਤ ਮਤਲਬ ਧਮਕੀਆਂ ਦਿੱਤੀਆਂ ਵੀ ਸਾਡੇ ਤੋਂ ਵੇਟ ਵੂਟ ਨਹੀਂ ਹੁੰਦੀ ਤੇ ਇਸ ਤਰ੍ਹਾਂ ਜਵਾਕੜਾ ਸੀ ਕੁੱਟਤਾ। ਤੇ ਉਹ ਬੱਚਾ ਸੀ ਸਾਡਾ 22 ਸਾਲ ਦਾ, ਗਰਮ ਖੂਨ ਸੀ, ਇੱਕ ਤਾਂ ਉਹਨੂੰ ਕੁੱਟਿਆ 7 ਤੇ ਸਿਰਫ 22 ਸਾਲ ਉਮਰ ਸੀ ਜੀ।
ਸਿਰਫ 22 ਸਾਲ ਉਮਰ ਸੀ।
24 ਤਰੀਕ ਨੂੰ ਇਹਨਾਂ ਨੇ ਜਦੋਂ ਕੁੱਟਿਆ, 27 ਨੂੰ ਇਹਨਾਂ ਨੇ ਫਿਰ ਵੀਡੀਓ ਪਾਈ। ਉਸ ਤੋਂ ਬਾਅਦ ਜਦੋਂ ਕੋਈ ਕਾਰਵਾਈ ਨਹੀਂ ਹੋਈ ਪੂਰੇ 15 ਦਿਨ, 7 ਮਾਰਚ ਨੂੰ ਦੁਬਾਰਾ ਇਹਨਾਂ ਦਾ ਫਿਰ ਆਪਸੀ ਟਕਰਾਅ ਹੋਇਆ, ਉਹ ਝਗੜਾ ਹੋਇਆ। ਉਹ ਝਗੜੇ ਦੇ ਵਿੱਚ ਇਸ ਤੇ 307 ਲਗਾਈ ਗਈ। ਅਸੀਂ 3 ਮਹੀਨੇ ਬੱਚੇ ਨੂੰ ਘਰੋਂ ਬਾਹਰ ਭਜਾਈ ਰੱਖਿਆ, ਉਸ ਦੀਆਂ ਜ਼ਮਾਨਤਾਂ ਕਰਾਈਆਂ। ਹੁਣ ਉਹ ਜ਼ਮਾਨਤ ਤੇ ਘਰ ਆਇਆ ਸੀ, ਹੁਣ ਇਹਨਾਂ ਨੇ ਘਰ ਆ ਕੇ ਫਿਰ ਦੁਬਾਰਾ ਹਮਲਾ ਕਰਤਾ। ਸਾਡੀ ਪਹਿਲੇ ਵੀ ਕੋਈ ਸੁਣਵਾਈ ਨਹੀਂ ਹੋਈ। ਜਦੋਂ 7 ਮਾਰਚ ਨੂੰ ਹਮਲਾ ਹੋਇਆ, ਇਹਨਾਂ ਦੀ ਆਪਸ ਵਿੱਚ ਹੋਈ, ਇਹ ਸਾਡੇ ਘਰ ਆ ਕੇ ਬਾਅਦ ਸਮਾਨ ਵੀ ਤੋੜ ਭੰਨ ਕਰਕੇ ਗਏ ਸਾਰਾ। ਉਸ ਦੀ ਵੀ ਕੋਈ ਇਹਨਾਂ ਤੇ ਕੋਈ ਐਕਸ਼ਨ ਨਹੀਂ ਲਿਆ ਗਿਆ।
ਛੋਟੀ ਭੈਣ ਵੀ ਨਾਲ ਹੈ। ਆਮ ਤੌਰ ਤੇ ਲੜਾਈ ਝਗੜੇ ਜ਼ਰੂਰ ਹੁੰਦੇ ਰਹਿੰਦੇ ਆ, ਪਰ ਇਹ ਆਭਾਸ ਸੀਗਾ ਕਿ ਆਣਗੇ ਔਰ ਤੁਹਾਡੇ ਭਰਾ ਦਾ ਕਤਲ ਤੱਕ ਹੋ ਜਾਊਗਾ?
ਬਿਲਕੁਲ ਨਹੀਂ ਜੀ, ਮੇਰਾ ਭਰਾ ਸਗੋਂ ਇਹ ਕਹਿ ਰਿਹਾ ਸੀ, ਅਸੀਂ ਉਹਨੂੰ ਰੋਕਦੇ ਸੀਗੇ ਕਿ ਉਹ ਤੇਰੇ 'ਤੇ ਅੱਖ ਰੱਖੀ ਹੋਈ ਉਹਨਾਂ ਨੇ, ਥੋੜ੍ਹਾ ਜਿਹਾ ਬਾਹਰ ਘੱਟ ਜਾਇਆ ਕਰ। ਪਰ ਉਹਨੇ ਸਾਨੂੰ ਇਹ ਗੱਲ ਕਹੀ ਸੀ ਵੀ ਇੰਨੀ ਕਿਸੇ ਦੀ ਥੋੜ੍ਹੀ ਨਾ ਹਿੰਮਤ ਹੈ ਵੀ ਕੋਈ ਘਰੇ ਆ ਕੇ ਮੇਰੇ ਨਾਲ ਇਹੋ ਜਿਹਾ ਕੁਛ ਕਰ ਜਾਊਗਾ। ਅਤੇ ਉਹੀ ਹੋਇਆ, ਉਹਨਾਂ ਨੇ ਘਰੇ ਆ ਕੇ ਮੇਰੇ ਭਰਾ ਨੂੰ ਇੰਨੀ ਬੇਰਹਿਮੀ ਦੇ ਨਾਲ ਮਾਰਿਆ।
ਤੇ ਇਸ ਲਈ ਅਸੀਂ ਚਾਹ ਰਹੇ ਕਿ ਉਹਨੂੰ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਨੂੰ ਪਤਾ ਚੱਲੇ ਕਿ ਹਾਂ, ਕਿਸੇ ਮੁੰਡੇ ਦੇ ਜਾਨ ਦਾ ਕੀ ਦੁੱਖ ਹੁੰਦਾ। ਉਹ ਆਪਣੇ ਮੁੰਡੇ ਨੂੰ ਦੇਖ ਨਹੀਂ ਸਕਦਾ ਜੇਲ੍ਹ 'ਚ, ਇਸ ਲਈ ਉਹ ਸਾਰਾ ਕੁਛ ਹਜੇ ਕਰਾ ਰਿਹਾ। ਅਸੀਂ ਵੀ ਚਾਹ ਰਹੇ ਕਿ ਉਹਨੂੰ ਉਹ ਦਰਦ, ਉਹ ਤਕਲੀਫ ਹੋਵੇ। ਉਹਨੂੰ ਤਾਂ ਹਜੇ ਮਾਰ ਕੁੱਟ ਵੀ ਨਹੀਂ ਪਈ ਉਹਦੇ ਮੁੰਡੇ ਨੂੰ।
ਕੀ ਕੈਸਾ ਸੁਭਾਅ ਸੀਗਾ ਕਿ ਕਿਉਂਕਿ ਭੈਣਾਂ ਨਾਲ ਬਹੁਤ ਪਿਆਰ ਹੁੰਦਾ ਭਰਾਵਾਂ ਦਾ, ਕੋਈ ਗੱਲਬਾਤ ਕਰਦਾ ਸੀ ਜਾਂ ਕਦੇ ਇਸ ਬਾਰੇ ਉਹਨੇ ਗੱਲ ਕੀਤੀ ਸੀ ਕਿ ਮੇਰੀ ਲੜਾਈ ਝਗੜੇ ਹੈ ਜਾਂ ਮੈਂ ਇਹਦੇ ਤੋਂ ਬਾਹਰ ਆਉਣਾ ਚਾਹੁੰਦਾ, ਇੱਕ ਚੰਗੀ ਜ਼ਿੰਦਗੀ ਹੁੰਦੀ ਹੈ, ਅਸੀਂ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੁੰਦੇ ਹੁੰਦੇ ਹਾਂ?
ਜੀ, ਉਹ ਬਹੁਤ ਦਲੇਰ ਸੀਗਾ ਸਾਡਾ ਮੁੰਡਾ, ਬਹੁਤ ਜ਼ਿਆਦਾ ਦਲੇਰ ਸੀਗਾ। ਉਹਨੂੰ ਕਿਸੇ ਵੱਲੋਂ ਕੋਈ ਉਹਨੇ ਕਿਸੇ ਲਈ ਮਾੜਾ ਨਹੀਂ ਕਿਹਾ, ਨਾ ਹੀ ਉਹਨੇ ਕਦੀ ਪਹਿਲ ਕੀਤੀ ਹੈ। ਉਹ ਆਪ ਹੀ ਸਾਰੇ 100 ਮੁੰਡਿਆਂ ਨੂੰ ਲੈ ਕੇ ਆਏ, ਜਿਹੜੇ ਨੀਟੂ ਤੇ ਉਹਦੇ ਜਿਹੜੇ ਸਾਥੀ। ਵੋਟਾਂ ਵਾਲੇ ਦਿਨ ਵੀ ਉਹਨਾਂ ਨੇ ਪਹਿਲਾਂ ਪਹਿਲ ਕੀਤੀ, ਉਹਨਾਂ ਨੇ ਹਮਲਾ ਕੀਤਾ, ਫਿਰ ਬਾਅਦ ਵਿੱਚ ਉਹਨੂੰ ਧਮਕਾਇਆ ਗਿਆ, ਵੀਡੀਓ ਬਣਾਈ, ਫਿਰ ਘਰੇ ਆ ਕੇ ਸਮਾਨ ਤੋੜਿਆ। ਉਸ ਤੋਂ ਬਾਅਦ ਵੀ ਸਾਡੀ ਕੋਈ ਕਾਰਵਾਈ ਨਹੀਂ ਹੋਈ ਜੀ।
ਰਿੰਕਲ ਦਾ ਭਰਾ ਵੀ ਸਾਡੇ ਨਾਲ ਨੇ। ਪੁਲਿਸ ਦੀ ਕਾਰਗੁਜ਼ਾਰੀ ਨੂੰ ਲੈ ਕੇ ਤੁਸੀਂ ਸਵਾਲ ਖੜੇ ਕਰ ਰਹੇ ਹੋ, ਕੀ ਗੱਲਬਾਤ ਹੋ ਰਹੀ ਹੈ, ਤੁਹਾਡੀ ਕੀ ਮੰਗ ਹੈ ਤੇ ਪੁਲਿਸ ਕੀ ਕਹਿ ਰਹੀ ਹੈ?
ਸਾਡੀ ਇਹੀ ਮੰਗ ਹੈ ਜੀ, ਇੱਕ ਤਾਂ ਗੁਰਦੀਪ ਸਿੰਘ ਨੀਟੂ ਕੌਂਸਲਰ ਦਾ ਮੁੰਡਾ ਫੜਿਆ, ਉਹਨੂੰ VIP treatment ਦਿੱਤਾ ਜਾ ਰਿਹਾ, ਉਹਦੇ ਨਾਲ ਉਹ ਸਲੂਕ ਕਿਉਂ ਨਹੀਂ ਹੋ ਰਿਹਾ ਜੋ ਆਮ ਅਪਰਾਧੀ ਦੇ ਆਮ ਗੈਂਗਸਟਰਾਂ ਨਾਲ ਹੋ ਰਿਹਾ? ਇਹ ਸਰਕਾਰ ਦੀ ਰਲੀ ਮਿਲੀ ਭੁਗਤ ਹੈ ਜੀ। ਜਦੋਂ congress ਦੇ 2-4 ਲੀਡਰ ਨਾਲ ਆਏ ਆ ਘਰੇ ਤੇ ਘੰਟੇ ਬਾਅਦ ਗੁਰਦੀਪ ਸਿੰਘ ਨੀਟੂ ਦਾ ਮੁੰਡਾ ਫੜਿਆ, ਉਹਨਾਂ ਨੇ ਫੜਵਾਤਾ, ਸਿਲੰਡਰ ਕਰਾਤਾ। ਉਹਦੇ 'ਤੇ ਕੋਈ ਐਸਾ ਦਾ ਕੋਈ ਕੁਛ ਨਹੀਂ ਕਰ ਰਹੇ ਜੋ ਇੱਕ ਆਮ ਗੈਂਗਸਟਰ ਨਾਲ ਕੀਤਾ ਜਾ ਰਿਹਾ, ਜਦ ਕਿ ਇਹਦੇ ਹਰ ਗੈਂਗਸਟਰ ਨਾਲ ਇਸ ਦੇ ਬੇਟੇ ਦੇ ਸਬੰਧ ਨੇ। ਇਹ ਜੋ ਕੁਛ ਵੀ ਸਾਜ਼ਿਸ਼ ਰਚੀ ਹੈ ਗੁਰਦੀਪ ਸਿੰਘ ਨੀਟੂ ਕੌਂਸਲਰ ਨੇ ਘਰ ਦੇ ਵਿੱਚ ਬਹਿ ਕੇ ਸਾਜ਼ਿਸ਼ ਰਚੀ ਹੈ। ਉਹਨੇ ਕਿਹਾ ਵੀ ਜੇ ਚੱਲੇ ਹੋ ਤਾਂ ਇਹਨੂੰ ਮਾਰ ਕੇ ਹੀ ਆਇਓ, ਤਾਂ ਹੀ ਉਹ ਇੱਕ ਇੰਨਾ ਵੱਡਾ ਉਹਦੇ ਮੁੰਡੇ ਨੇ ਜੇ ਕਦਮ ਚੱਕਿਆ, ਆਖਰ ਪਿਓ ਦਾ ਹੱਥ ਸਿਰ 'ਤੇ ਹੈ ਜੀ, ਤਾਂ ਹੀ ਚੱਕਿਆ। congress ਪਾਰਟੀ ਦੇ ਅੱਗੇ ਅਸੀਂ ਕੈਪਟਨ ਸਾਹਿਬ ਅੱਗੇ ਵੀ ਮੰਗ ਕਰਦੇ ਹਾਂ, ਇਸ ਨੂੰ ਪਾਰਟੀ 'ਚੋਂ ਬਾਹਰ ਕੱਢਿਆ ਜਾਵੇ, SHO dismiss ਕੀਤਾ ਜਾਵੇ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਤੇ ਉਧਰੋਂ ਪੁਲਿਸ ਸਾਨੂੰ ਇੰਨਾ ਕੁ ਪ੍ਰੈਸ਼ਰ ਪਾ ਰਹੀ ਹੈ ਵੀ ਪੋਸਟਮਾਰਟਮ ਕਰਾਓ ਜੀ, ਸੰਸਕਾਰ ਕਰਾਓ ਜੀ, ਕੱਲ੍ਹ ਨੂੰ ਤੁਹਾਨੂੰ ਸਾਡੇ ਨਾਲ ਕੰਮ ਨਹੀਂ ਪੈਣੇ ਜਾਂ ਤੁਸੀਂ ਵਰਤਣਾ ਨਹੀਂ ਜੀ ਸਾਡੇ ਨਾਲ, ਇਹ ਨਹੀਂ ਕਹਿਣਾ ਸਾਨੂੰ SP ਵੀ ਚਾਹੇ ਏਸੀ।
ਪੁਲਿਸ ਤੁਹਾਨੂੰ ਇਹ ਕਹਿ ਰਹੀ ਹੈ ਕਿ ਕੱਲ ਨੂੰ ਕੰਮ ਪੈਣਗੇ ਤੁਹਾਨੂੰ, ਇਸ ਕਰਕੇ ਤੁਸੀਂ ਜਲਦੀ ਤੋਂ ਸੰਸਕਾਰ ਕਰੋ।
ਹਾਂਜੀ, ਪੁਲਿਸ ਸਾਨੂੰ ਬਲੈਕਮੇਲ ਕਰ ਰਹੀ ਹੈ, SP 1 ਵੀ ਸਾਰੇ ਵੀ, ਸਿੰਦਰ ਮੋਹਨ ਕ੍ਰਾਈਮ ਜੀ ਵੀ ਸਾਰੇ ਸਾਨੂੰ ਮਤਲਬ ਪ੍ਰੈਸ਼ਰ ਪਾ ਰਹੇ ਆ ਵੀ ਸਾਨੂੰ ਕੰਮ ਤਾਂ ਤਾਂ ਪੈਣ ਜੇ ਅਸੀਂ ਕੋਈ 2 ਨੰਬਰ ਦਾ ਜਾਂ ਕੋਈ ਅਫੀਮ ਜਾਂ ਕੋਈ ਚਿੱਟਾ ਵੇਚਣਾ ਜਾਂ ਖਾਂਦੇ ਹਾਂ ਜਾਂ ਪੀਂਦੇ ਹਾਂ। ਸਾਡੇ 'ਚ ਕੋਈ ਐਸੀ ਚੀਜ਼ ਨਹੀਂ। ਅਸੀਂ ਆਪਣਾ ਇਨਸਾਫ ਮੰਗਦੇ ਹਾਂ ਵੀ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰੋ। ਅਸੀਂ ਹਰ ਪੱਖੋਂ ਕਿਸੇ ਪਾਸੋਂ ਗਲਤ ਨਹੀਂ, ਸਾਰਾ ਸਾਡੇ ਕੋਲ ਪ੍ਰੂਫ ਪਿਆ। ਹਾਈ ਕੋਰਟ ਦੇ ਵਿੱਚ ਅਸੀਂ ਰਿਟ ਵੀ ਲਾਈ ਸੀ ਬਕਾਇਦਾ ਗੁਰਵਿੰਦਰ ਸਿੰਘ SHO ਦੀ, ਬਾਈ ਨੇਮ ਗੁਰਦੀਪ ਸਿੰਘ ਨੀਟੂ ਦੇ ਉਸਦੇ ਬੇਟੀਆਂ ਦੀ, ਮੇਰੀ ਮੰਮਾ ਵੱਲੋਂ ਪਰਮਿੰਦਰ ਕੌਰ ਵੱਲੋਂ ਰਿਟ ਲੱਗੀ ਸੀ ਵੀ ਇਹਨਾਂ ਨੂੰ, ਮੇਰੇ ਬੱਚਿਆਂ ਨੂੰ ਇਹਨਾਂ ਤੋਂ ਖਤਰਾ ਹੈ, ਜਦ ਕਿ ਪੁਲਿਸ ਨੇ ਸੁਰਿੰਦਰ ਮੋਹਨ ਤੇ ACP Mandeep ਨੇ ਸਾਡੂ ਅੱਜ ਤੱਕ ਕਦੇ ਕੋਈ ਸਾਡਾ ਬਿਆਨ ਨਹੀਂ, ਕੋਈ ਕਾਰਵਾਈ ਨਹੀਂ ਕੀਤੀ, ਜਦ ਕਿ ਸਾਰੇ ਮੈਡੀਕਲ ਪ੍ਰੂਫ, ਘਰ ਦਾ ਸਾਰਾ ਸਮਾਨ ਤੋੜ ਕੇ ਕੋਈ ਪੁਲਿਸ ਨੇ ਪੈਰਵਾਈ ਨਹੀਂ ਕੀਤੀ, ਉਲਟਾ ਸਾਡੇ ਝੂਠੇ ਤੇ ਝੂਠਾ ਪਰਚਾ ਦਰਜ ਕੀਤਾ।
ਰਿੰਕਲ ਦੇ ਪਿਤਾ ਵੀ ਸਾਡੇ ਨਾਲ ਨੇ। ਅੰਕਲ, ਬਹੁਤ ਦੁੱਖ ਹੁੰਦਾ, ਜਵਾਨ ਪੁੱਤ ਚਲਾ ਜਾਏ, ਜ਼ਿੰਦਗੀ ਤਬਾਹ ਹੋ ਜਾਂਦੀ ਹੈ ਬੰਦੇ ਦੀ। ਕਦੇ ਗੱਲਬਾਤ ਕੀਤੀ ਤੁਹਾਡੇ ਨਾਲ, ਕਦੇ ਕਿਹਾ ਕਿ ਡੈਡੀ ਨਹੀਂ, ਮੈਂ ਇਸ ਚੀਜ਼ ਚੋਂ ਬਾਹਰ ਆਉਣਾ ਹੈ, ਜਾਂ ਆਪਣੀ ਲੜਾਈ ਉਹਨਾਂ ਨਾਲ ਹੋ ਰਹੀ ਹੈ?
ਨਹੀਂ, ਇਸ ਤਰ੍ਹਾਂ ਦੀ ਉਹਦੇ ਨਾਲ ਕੋਈ ਹੈ ਹੀ ਨਹੀਂ ਸੀ ਕਿ ਲੜਾਈ ਦੇ ਉਹਦੇ 'ਤੇ ਚੱਲਦਾ ਸੀ ਜਾਂ ਕਿਸੇ ਨਾਲ ਵੀ ਬੁਰਾ ਕਰਦਾ ਸੀ। ਇਸ ਗੱਲ ਦਾ ਸਾਰੇ ਮੁਹੱਲਾ ਗਵਾਹ ਹੈ। ਮਤਲਬ ਕਿਸੇ ਨਾਲ ਉਹ ਨਾ ਲੜਿਆ, ਨਾ ਕਦੀ ਕੁਛ ਕੀਤਾ ਹੈ। ਇਹ ਸਿਰਫ ਇਲੈਕਸ਼ਨਾਂ 'ਤੇ ਇਹਨਾਂ ਨੇ ਨੀਟੂ ਹੁਣਾਂ ਨੇ ਵਾਧਾ ਕੀਤਾ। ਉਹਨਾਂ ਦੇ 100 ਬੰਦੇ ਦੇ ਆਸ-ਪਾਸ ਉਹਨਾਂ 'ਤੇ ਸੱਟਾਂ ਮਾਰੀਆਂ ਨੇ, ਉਹਦਾ ਪਰਚਾ ਵੀ ਹੋਇਆ, ਸਾਰਾ ਕੁਝ ਮੈਡੀਕਲ ਵੀ ਹੋਇਆ, ਲੇਕਿਨ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਸ ਤੋਂ ਅੱਗੇ ਉਹੀ ਰੰਜਿਸ਼ ਦੇ ਨਾਲ ਇਹਨਾਂ ਨੇ ਦੁਬਾਰਾ ਫਿਰ ਸਾਡੇ ਆ ਕੇ ਘਰੇ ਭੰਨ ਤੋੜ ਕਰਕੇ ਗਏ ਨੇ। ਫਿਰ ਵੀ ਅਸੀਂ ਇਹਨਾਂ ਨੂੰ ਬਕਾਇਦਾ ਰਿਟਨ ਐਪਲੀਕੇਸ਼ਨ ਦਿੱਤੀ ਹੈ, ਲੇਕਿਨ ਕੋਈ ਵੀ ਪੁਲਿਸ ਵਾਲਿਆਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ। ਬਾਕੀ ਵੀ ਜਦੋਂ ਵੀ ਕੋਈ ਆਉਂਦਾ ਹੈ, ਬਸ ਇਹੀ ਭਰੋਸਾ ਦੇ ਜਾਂਦਾ ਹੈ ਵੀ ਤੁਹਾਡਾ ਬਿਲਕੁਲ ਨਜਾਇਜ਼ ਫੈਸਲਾ ਅਸੀਂ ਕਰਾਂਗੇ, ਤੁਹਾਨੂੰ ਅਸੀਂ ਤੁਹਾਡੇ ਨਾਲ ਆ, ਪਰ ਇਸ ਨਾਲ ਕੋਈ ਨਹੀਂ ਹੈ।
ਤੁਸੀਂ ਸੀਗੇ ਕਿੱਥੇ ਉਸ ਦਿਨ ਜਦੋਂ ਇਹ ਪੂਰੀ ਘਟਨਾ ਹੋਈ ਹੈ, ਘਰੇ ਆ ਕੇ ਉਹਨਾਂ ਨੇ, ਤੁਸੀਂ ਕਿੱਥੇ ਸੀਗੇ?
ਮੈਂ ਦਿੱਲੀ ਸੀਗਾ ਜੀ। ਮੈਂ ਤਾਂ ਦਿੱਲੀ ਹੁੰਦਾ, ਦਿੱਲੀ ਹੀ ਸਰਵਿਸ ਕਰ ਰਿਹਾ, ਦਿੱਲੀ ਤੋਂ ਹੀ ਮੈਂ ਆਇਆ ਸੀ। ਮੈਂ ਜੀ, ਜੋਬ ਕਰਦਾ ਜੀ, ਅਤੇ ਦਿੱਲੀ ਹੀ ਆਇਆ ਸੀ।
ਤੁਸੀਂ ਉੱਥੇ ਜੌਬ ਕਰਦੇ ਹੋ?
ਮੈਨੂੰ ਤਾਂ ਦੁਪਹਿਰੇ ਫੋਨ ਗਿਆ ਕਿ ਇਸ ਇਸ ਤਰ੍ਹਾਂ ਉਹਨਾਂ ਨੇ ਆ ਕੇ ਸੱਟਾਂ ਮਾਰੀਆਂ, ਲੇਕਿਨ ਮੇਰੇ ਆਉਣ ਤੋਂ ਪਹਿਲਾਂ ਉਹਦੀ ਡੈਥ ਹੋ ਚੁੱਕੀ ਸੀ।
ਇਹ ਪਰਿਵਾਰ ਦਾ ਦੁੱਖ ਹੈ। ਹਾਲਾਂਕਿ ਪਰਿਵਾਰ ਦੇ ਦੋਸ਼ ਬਹੁਤ ਵੱਡੇ ਨੇ, ਪੁਲਿਸ ਤੇ ਵੀ ਦੋਸ਼ ਹੈ, congress ਦੇ ਲੀਡਰਸ ਤੇ ਵੀ ਦੋਸ਼ ਨੇ, ਔਰ ਆਕਰੋਸ਼ ਹੈ ਪਰਿਵਾਰ ਦਾ ਕਿ ਜਦੋਂ ਤੱਕ ਕਾਰਵਾਈ ਨਹੀਂ ਹੋ ਜਾਂਦੀ। ਗੁਰਦੀਪ ਨੀਟੂ ਬਾਰੇ ਉਹ ਕਹਿ ਰਹੇ ਨੇ ਕਿ ਪਾਰਟੀ ਤੋਂ ਉਹਨਾਂ ਨੂੰ ਕੱਢ ਨਹੀਂ ਦਿੱਤਾ ਜਾਂਦਾ। SHO ਤੇ ਦੋਸ਼ ਲਾ ਰਹੇ ਨੇ ਕਿ ਰਿਟ ਹਾਈ ਕੋਰਟ ਦੇ ਵਿੱਚ ਪਾਈ ਹੋਈ ਸੀ, ਹਾਈ ਕੋਰਟ ਦੇ ਵਿੱਚ ਰਿਟ ਪਾਉਣ ਦੇ ਬਾਵਜੂਦ ਜਿਹੜਾ SHO ਔਰ ਪੁਲਿਸ ਤੇ ਦੋਸ਼ ਲਾ ਰਹੇ ਨੇ ਉਹ ਕਿ ਉਹਨਾਂ ਨੇ ਸੁਣਵਾਈ ਨਹੀਂ ਕੀਤੀ, ਔਰ ਉਸ ਤੋਂ ਬਾਅਦ ਆ ਕੇ ਇਹ ਘਟਨਾ ਹੁੰਦੀ ਹੈ। ਇੱਕ ਬਹੁਤ ਵੱਡਾ ਸਵਾਲ ਹੋਰ ਵੀ ਹੈ ਕਿ ਇੱਕ ਤਸਵੀਰ ਵੀ ਸਾਹਮਣੇ ਆਈ ਹੈ ਜਿਹਦੇ ਵਿੱਚ ਜਸ਼ਨ ਮਨਾਇਆ ਜਾ ਰਿਹਾ ਹੈ, ਵੀਡੀਓਜ਼ ਵੀ ਸਾਹਮਣੇ ਆਈਆਂ। ਇਹ ਵੀਡੀਓਜ਼ ਉਸ ਤੋਂ ਬਾਅਦ ਦੀਆਂ ਨੇ?
ਇਹ ਉਸ ਤੋਂ ਬਾਅਦ ਦੀਆਂ ਵੀਡੀਓ ਜੀ। ਚੰਡੀਗੜ੍ਹ ਰੋਡ ਦੇ ਵਿੱਚ ਜਦੋਂ ਇੱਥੋਂ ਇਹਨੂੰ ਮਾਰ ਕੇ ਗਏ, ਉਸ ਤੋਂ ਬਾਅਦ ਚੰਡੀਗੜ੍ਹ ਰੋਡ ਦੇ ਵਿੱਚ ਇਹਨਾਂ ਨੇ ਜਸ਼ਨ ਮਨਾਇਆ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਾ ਰਿੰਕਲ ਦੀ ਡੈਥ ਹੋ ਗਈ, ਉਸ ਤੋਂ ਬਾਅਦ ਉਹ ਸਾਰੇ ਨਿਕਲ ਗਏ।
ਕਿਉਂਕਿ ਆਮ ਤੌਰ ਤੇ ਪਿੰਡਾਂ 'ਚ ਦੇਖਿਆ ਜਾਂਦਾ ਦੁਸ਼ਮਣੀਆਂ ਹੁੰਦੀਆਂ ਆਪਸ ਦੇ ਵਿੱਚ, ਇਸ ਕਦਰ ਤੇ ਹੁੰਦੀਆਂ ਕਿ ਕਤਲ ਕਰ ਦਿੱਤੇ ਜਾਂਦੇ ਆ। ਇੰਨੀ ਜ਼ਿਆਦਾ ਵੱਧ ਗਈ ਸੀ ਇਹਨਾਂ ਦੀ ਰੰਜਿਸ਼ ਕਿ ਉਹਨਾਂ ਨੇ ਅਖੀਰ ਆ ਕੇ ਇੰਨਾ ਸਟੈਪ ਲਿਆ ਕਿ ਕਤਲ ਤੱਕ ਕਰਤਾ।
ਇਹ ਦੇਖੋ ਜੀ, ਇਹ ਸਭ ਕੁਝ ਜੋ ਵੀ ਸਾਜ਼ਿਸ਼ ਹੈ, ਗੁਰਦੀਪ ਸਿੰਘ ਨੀਟੂ ਕੌਂਸਲਰ ਦੀ ਸਾਜ਼ਿਸ਼ ਹੈ ਜੀ। ਫਰਕ ਇੰਨਾ ਹੈ ਜੀ, ਜੇ ਕੋਈ ਕਿਤੇ ਹੋਰ ਕੋਈ ਕਿਤੇ ਕੋਈ ਵੋਟ ਪਾ ਦੇਗਾ, ਉਹਦੇ ਮਨ ਦੀ ਇਹੀ ਸੋਚ ਹੈ ਵੀ ਸਾਡੇ ਨਾਲ ਚੱਲੇ, ਜਿਹੜਾ ਨਹੀਂ ਉਹਦੇ ਨਾਲ ਚੱਲਦਾ, ਜਾਂ ਤਾਂ ਉਹਦੇ 'ਤੇ ਝੂਠਾ ਪਰਚਾ ਦਰਜ ਕਰਾ ਦੇਗਾ, ਜਾਂ ਤਾਂ ਉਹਦੇ 'ਤੇ ਝੂਠਾ ਪਰਚਾ ਕਰਾ ਦੇਗਾ ਜਾਂ ਉਸ ਨੂੰ ਮਰਵਾ ਦੇਗਾ।
ਉਹ ਦਹਿਸ਼ਤ ਫੈਲਾਉਣਾ ਚਾਹ ਰਿਹਾ ਸੀ।
ਇਹਦੀ ਸ਼ੁਰੂ ਤੋਂ ਇਹੀ ਸਾਜ਼ਿਸ਼ ਹੈ। ਉਲਟਾ 7-8 ਪਰਚੇ ਗੁਰਦੀਪ ਸਿੰਘ ਨੀਟੂ 'ਤੇ ਚੱਲਦੇ ਆ, ਜਿਹਦੇ ਕਿ 307 ਦੇ ਆ ਵੀ, ਇਹ ਕੋਈ ਰੇਪ ਦੇ ਵੀ ਪਰਚੇ। ਇਹਦਾ ਸਾਰਾ ਪਿਛਲਾ ਪਿਛੋਕੜਾ ਚੈੱਕ ਕਰੋ, ਹਲੇ ਤੱਕ ਉਹ ਪਰਚੇ ਚੱਲ ਰਹੇ ਆ। ਇਹਦਾ ਸਾਰਾ ਪੁਰਾਣਾ ਰਿਕਾਰਡ ਚੈੱਕ ਕਰਨਾ ਚਾਹੀਦਾ ਵੀ ਇਸ ਲਈ ਬੈਕ ਰੋਡ ਇਹਦੀ ਕੀ ਹੈ।
ਤੁਸੀਂ ਕੁਝ ਕਹਿਣਾ ਚਾਹ ਰਹੇ ਹੋ?
ਜੀ, ਉਹ ਦਹਿਸ਼ਤ ਫੈਲਾਉਣਾ ਚਾਹ ਰਿਹਾ ਸੀਗਾ ਆਲਰੇਡੀ। ਉਹ ਸਾਰੇ ਮੁਹੱਲੇ ਵਾਲੇ ਉਹ ਤੋਂ ਡਰਦੇ ਹੈ। ਜਦੋਂ ਸਾਡੇ ਘਰ ਸਮਾਨ ਤੋੜ ਕੇ ਗਏ ਨੇ, ਉਸ ਤੋਂ ਬਾਅਦ ਇਹਦੇ ਪੀਏ ਨੇ ਸਾਡੇ ਸਾਰਿਆਂ ਤੋਂ, ਸਾਡੇ ਸਾਰੇ ਮੁਹੱਲੇ ਵਾਲਿਆਂ ਤੋਂ ਸਾਈਨ ਕਰਾ ਲਏ ਕਿ ਜੀ ਇੱਥੇ ਉਹਦੇ ਬੰਦੇ ਆਏ ਨਹੀਂ ਸੀ, ਕੁਝ ਹੋਇਆ ਹੀ ਨਹੀਂ ਸੀਗਾ। ਉਹ ਦਹਿਸ਼ਤ ਫੈਲਾਉਣਾ ਚਾਹ ਰਿਹਾ ਸੀ। ਹੁਣ ਵੀ ਜਿਹੜਾ ਉਹ ਕਰਕੇ ਗਿਆ, ਉਹਨੂੰ ਇਹ ਸੀਗਾ ਵੀ ਹਾਂ, ਅਸੀਂ ਚੁੱਪ ਕਰ ਜਾਂਗੇ, ਇੰਨਾ ਕੁਝ ਹੋ ਗਿਆ ਵੀ ਸਾਰੇ ਮੁਹੱਲੇ ਵਾਲੇ ਮੇਰੇ ਤੋਂ ਡਰਨਗੇ, ਮੇਰੇ ਮੁੰਡੇ ਤੋਂ ਡਰਨਗੇ। ਉਹ ਉਹਦਾ ਕੋਈ ਗਵਾਹੀ ਨਹੀਂ ਦੇਗਾ।
ਕੋਈ ਗਵਾਹੀ ਨਹੀਂ ਦੇਗਾ।
ਆਂਟੀ ਜੀ, ਬਹੁਤ ਵੱਡਾ ਦੁੱਖ ਹੈ ਦੁਨੀਆ 'ਚ। ਕਹਿੰਦੇ ਆ ਪੁੱਤ ਨੂੰ ਹੱਥੀਂ ਤੋਰਨ ਤੋਂ ਵੱਡਾ ਦੁੱਖ ਨਹੀਂ ਹੈਗਾ। ਯਾਦ ਆਊਗੀ ਤੁਹਾਨੂੰ?
ਜੀ ਬਿਲਕੁਲ ਆਏਗੀ। ਉਹ ਭੁੱਲੇਗਾ ਕਿਸ ਦਿਨ ਹੈ ਸਾਨੂੰ ਜੀ, ਜੇ ਯਾਦ ਨਹੀਂ ਆਏਗੀ। ਅਸੀਂ ਉਹਨੂੰ ਭੁੱਲ ਹੀ ਨਹੀਂ ਸਕਦੇ ਜੀ ਬਿਲਕੁਲ ਵੀ, ਕਦੇ ਵੀ, ਕਿਸੇ ਕੀਮਤ 'ਤੇ। ਜਿਸ ਤਰ੍ਹਾਂ ਉਹਦੇ ਨਾਲ ਹੋਇਆ, ਅਗਰ ਵੈਸੇ ਕੁਝ ਹੋ ਜਾਂਦਾ ਤਾਂ ਅਸੀਂ ਥੋੜ੍ਹਾ ਸੋਚਦੇ ਵੀ ਸਹੀ, ਪਰ ਜਿਸ ਤਰ੍ਹਾਂ ਉਹਨਾਂ ਨਾਲ ਕੀਤਾ ਉਹ ਤਾਂ ਬਿਲਕੁਲ ਹੀ ਭੁੱਲਣ ਵਾਲੀ ਗੱਲ ਨਹੀਂ ਹੈਗੀ ਜੀ।
ਕਿਉਂਕਿ ਤੁਸੀਂ ਜੇ ਦੋਸ਼ ਲਾ ਰਹੇ ਹੋ ਵੀ ਸਿਆਸਤ ਭਾਰੀ ਹੈ, ਪੁਲਿਸ ਉਹਦਾ ਸਾਥ ਦੇ ਰਹੀ ਹੈ, ਹੋ ਸਕਦਾ ਹੈ ਲੜਾਈ ਬਹੁਤ ਲੰਬੀ ਹੋਵੇ, ਇਨਸਾਫ ਬਹੁਤ ਦੇਰ ਤੱਕ ਮਿਲੇ ਤੁਹਾਨੂੰ। ਕਦੋਂ ਤੱਕ ਲੜੋਗੇ?
ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਤਦ ਤੱਕ ਲੜਾਂਗੇ ਅਸੀਂ। ਜਦ ਤੱਕ ਸਾਡਾ ਇਨਸਾਫ ਨਹੀਂ ਹੁੰਦਾ, ਸਾਡੇ ਹੱਥ 'ਚ ਇਨਸਾਫ ਨਹੀਂ ਆਉਂਦਾ, ਸਾਡੀ ਝੋਲੀ 'ਚ ਸਾਡੇ ਬੱਚੇ ਦੀ ਮੌਤ ਦਾ ਇਨਸਾਫ ਨਹੀਂ ਆਉਂਦਾ, ਤਦ ਤੱਕ ਅਸੀਂ ਲੜਾਂਗੇ। ਜਦ ਤੱਕ ਲੜ ਸਕਦੇ ਹੋਏ ਜ਼ਰੂਰ ਲੜਾਂਗੇ, ਐਂਡ ਤੱਕ ਲੜਾਂਗੇ, ਆਖਰੀ ਸਾਹ ਤੱਕ।
ਤੁਹਾਨੂੰ ਕਦੇ ਮਹਿਸੂਸ ਹੁੰਦਾ ਹੈ ਕਿ ਇਸ ਤਰ੍ਹਾਂ ਹੋਇਆ, ਇਸ ਤੋਂ ਬਾਅਦ ਮੈਂ ਵੀ ਸ਼ਾਇਦ, ਜੇ ਤੁਹਾਨੂੰ ਕਾਨੂੰਨਨ ਕੋਈ ਇਨਸਾਫ ਨਹੀਂ ਮਿਲ ਰਿਹਾ, ਕੋਈ ਮਨ ਦੇ ਵਿੱਚ ਐਸੇ ਖਿਆਲ ਆਉਂਦੇ ਨੇ ਕਿ ਸ਼ਾਇਦ ਮੈਂ ਵੀ ਜਾ ਕੇ ਕੁਝ ਇਸ ਤਰ੍ਹਾਂ ਦਾ ਕਰਾਂ?
ਅਸੀਂ ਜੀ ਦੇਖੋ ਕੋਈ ਐਸਾ ਕੰਮ ਨਹੀਂ ਕਰਨਾ। ਅਸੀਂ ਤਾਂ ਸਿਰਫ ਪਰਮਾਤਮਾ ਦੇ ਅੱਗੇ ਤੇ ਸਿਰਫ ਇੱਕੋ ਅਰਦਾਸ ਕੀਤੀ, ਜੋ ਇਹਦੀ ਬਣਦੀ ਕਾਰਵਾਈ ਕਾਨੂੰਨੀ ਤੱਕ ਹੈ, ਚਾਹੇ ਹਾਈ ਕੋਰਟ ਤੱਕ ਸਾਨੂੰ ਜਾਣਾ ਪਵੇ, ਅਸੀਂ ਕਾਨੂੰਨੀ ਲੜਾਈ 'ਤੇ ਇਨਸਾਫ ਮੰਗਾਂਗੇ ਬਸ।
ਪਰਿਵਾਰ ਇਨਸਾਫ ਦੀ ਗੁਹਾਰ ਕਰ ਰਿਹਾ ਔਰ ਉਮੀਦ ਹੈ ਕਿ ਕਾਨੂੰਨ ਦਾ ਰਾਜ ਬਹਾਲ ਹੋਵੇ ਔਰ ਇਨਸਾਫ ਪਰਿਵਾਰ ਨੂੰ ਮਿਲੇ। ਕਤਲ ਹੋਇਆ ਤਾਂ ਆਖਰ ਜਿਹੜੇ ਉਹਦੇ ਜ਼ਿੰਮੇਦਾਰ ਨੇ, ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, Daily Post, ludhiana।
आसमां के पार हम आ चलें अब यार हम,
चाहतों का कारवां भी साथ ले चलें।
मेहनत से अपनी पालेंगे मंजिल, मुश्किलें ना बदल सकेंगी अपना मुस्तकबिल। Pyramid College of Business and Technology, चाहा जो भी हमने हाँ पा लिया वही। Pyramid College of Business and Technology, admissions open. Call 93978 93978।